ਪਰ ਔਰਤ, ਜਦ ਔਰਤਾਂ ਦਾ ਜ਼ਿਕਰ ਆਉਂਦਾ ਹੈ, ਸਾਡੇ ਸਮਾਜ ਦਾ ਇੱਕ ਸਭ ਤੋਂ ਵੱਡਾ ਹਿੱਸਾ ਹੈ, ਹੈ ਨਾ? ਉਹਨਾਂ ਦੇ ਨਾਲ ਸਾਰੀ ਸ੍ਰਿਸ਼ਟੀ ਚੱਲਦੀ ਹੈ। ਅਗਰ ਅਸੀਂ ਆਪਣੇ ਇੰਡੀਅਨ ਕਲਚਰ ਦਾ ਜ਼ਿਕਰ ਕਰੀਏ, ਔਰਤਾਂ ਅੱਜ ਵੀ ਪਰਿਵਾਰਾਂ ਦੇ ਵਿੱਚ ਬਹੁਤ ਕੁਝ ਸਹਿੰਦੀਆਂ ਨੇ। ਮੈਂ ਨਹੀਂ ਕਵਾਂਗੀ ਸਿਰਫ ਰੂਰਲ ਏਰੀਆਜ਼ ਵਿੱਚ, ਪੜ੍ਹੇ ਲਿਖੇ ਪਰਿਵਾਰਾਂ ਦੇ ਵਿੱਚ ਵੀ 100 ਗੱਲਾਂ ਹੁੰਦੀਆਂ ਨੇ, ਅਸੀਂ ਅਕਸਰ ਵੇਖੀਆਂ ਨੇ। ਲੇਕਿਨ ਅਕਸਰ ਅਸੀਂ ਉਨ ਔਰਤਾਂ ਨੂੰ ਮਿਲਦੇ ਹਾਂ ਜਾਂ ਜਾਣਦੇ ਹਾਂ, ਸਾਡੀ ਜ਼ਿੰਦਗੀ ਦੇ ਵਿੱਚ ਵੀ ਹੋਣਗੀਆਂ, ਅਸੀਂ ਆਪਣੀ ਮਾਵਾਂ ਵੀ ਵੇਖੀਆਂ ਨੇ ਕਿ ਉਹਨਾਂ ਦੇ ਅੰਦਰ ਉਹ ਚੀਜ਼ਾਂ ਸਮਾਈਆਂ ਹੁੰਦੀਆਂ ਨੇ। ਭਾਵੇਂ ਬੱਚਿਆਂ ਲਈ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਬੋਲਣ ਨਾ, ਕੁਰਬਾਨੀ ਦੇਤੀ, ਸੈਕਰੀਫਾਈਸ ਕਰ ਲਿਆ, ਲੇਕਿਨ ਉਹ ਆਖਰੀ ਸਾਹ ਤੱਕ ਮੈਨੂੰ ਲੱਗਦਾ ਉਹ ਅੰਦਰ ਕਿਤੇ ਨਾ ਕਿਤੇ ਗਿਲਟ ਜਾਂ ਕਹਿ ਲਓ ਕਿ ਇੱਕ ਭਾਰ ਬਣ ਕੇ ਅੰਦਰ ਰਹਿ ਜਾਂਦਾ।
ਜਿਹੜੀ ਅਨਸਪੋਕਨ ਪੇਨ ਹੁੰਦੀ ਹੈ ਨਾ ਜੀ, ਉਹ ਲਾ ਇਲਾਜ ਹੁੰਦੀ ਹੈ। ਪਰ ਜੇ ਤੁਸੀਂ ਰੌਲਾ ਪਾ ਲਓ ਤਾਂ ਖਿਲਾਰਾ ਪੈ ਜਾਂਦਾ। ਕਈ ਤਕਲੀਫਾਂ ਤੁਹਾਨੂੰ ਆਪਣੇ ਨਾਲ ਹੀ ਦਫਨ ਕਰ ਲੈਣੀਆਂ ਚਾਹੀਦੀਆਂ ਨੇ।
ਇਹ ਔਰਤ ਦੇ ਹਿੱਸੇ ਹੀ ਆਇਆ ਨਾ ਵੈਸੇ।
ਔਰਤ ਦੇ ਹਿੱਸੇ ਹੈ, ਕਿਉਂਕਿ ਜਜ਼ਬ ਕਰਨ ਦਾ ਮਾਦਾ ਹੈ ਹੀ ਉਹਦਾ। ਉਹਨੂੰ ਰੋਲ ਹੀ ਆਹ ਦਿੱਤਾ ਸਮਾਜ ਨੇ। ਜੇ ਉਹ ਵੀ ਸਹਿਣੋਂ ਇਨਕਾਰ ਕਰਦੇ, ਫਿਰ ਤਾਂ ਘਰ ਨਾ ਵਸਣ, ਕਿਉਂਕਿ ਹੋਰ ਕਿਸੇ ਨੇ ਕੋਈ ਯੋਗਦਾਨ ਨਹੀਂ ਪਾਉਣਾ ਹੁੰਦਾ। ਸੋ ਘਰ ਦੀ ਜਿਹੜੀ ਨੀਂਹ ਹੈ, ਉਹਨੂੰ ਚੁੱਪ ਵੀ ਰਹਿਣਾ ਪੈਂਦਾ ਤੇ ਉਹਨੂੰ ਬਾਕੀ ਇੱਟਾਂ ਦਾ ਬੋਝ ਵੀ ਸਹਿਣਾ ਪੈਂਦਾ ਤੇ ਤਾਂ ਹੀ ਉਹ ਟਿਕਾਅ ਜਿਹੜਾ ਉਹ ਬਣਿਆ ਰਹਿੰਦਾ। ਜਿਹੜੇ ਅੱਜ ਕੱਲ੍ਹ ਦੇ ਪੜ੍ਹੇ ਲਿਖੇ ਦੌਰ ਦੇ ਵਿੱਚ ਰਿਸ਼ਤੇ ਹਨ ਨਾ, ਮੈਂ ਕਹਿੰਦੀ ਅਨਪੜ੍ਹਾਂ ਕੋਲੇ ਤਾਂ ਉਹੋ ਜਿਹੀ ਸੋਚ ਵੀ ਹੈ ਨਹੀਂ ਸੀ, ਉਹੋ ਜਿਹੇ ਲਫ਼ਜ਼ ਵੀ ਹੈ ਨਹੀਂ ਸੀ ਜਿਹਦੇ ਨਾਲ ਉਹ ਵਾਰ ਕਰ ਸਕਦੇ। ਪੜ੍ਹੇ ਲਿਖਿਆਂ ਨੇ ਬਹੁਤ ਤਰੀਕੇ ਸਿੱਖ ਲਏ ਕਿਸੇ ਨੂੰ ਕਿਸੇ ਵੀ ਕਿਸਮ ਦੀ ਤਕਲੀਫ ਦੇਣ ਦੇ। ਉਹਨਾਂ ਦੀ ਜਿਹੜੀ ਚੁੱਪ ਹੈ, ਉਹ ਉਦੋਂ ਖਤਰਨਾਕ ਹੈ। ਉਹਨਾਂ ਦੀ ਜਿਹੜੀ ਬੋਲ ਬਾਣੀ ਹੈ, ਉਹ ਬਿਲਕੁਲ ਅਸਹਿ ਹੈ। ਪਰ ਇਹਦੇ ਵਿੱਚ ਵੀ ਰਿਸ਼ਤੇ ਦੀ ਖਾਤਰ ਤੁਹਾਨੂੰ ਥੋੜ੍ਹੀ ਬਹੁਤ ਇੱਕ ਲੱਭਣੀ ਪੈਂਦੀ ਹੈ। ਦੇਖੋ, ਕਈ ਵਾਰੀ ਕੀ ਹੁੰਦਾ ਹੈ ਕਿ ਹੁਣ ਆਪਾਂ ਗੱਡੀ ਤੇ ਜਾ ਰਹੇ ਹਾਂ ਨਾ, ਇੱਕ ਟਾਇਰ ਪੈਂਚਰ ਹੋ ਗਿਆ, ਤੁਸੀਂ ਉਹ ਸਟਿਪਨੀ ਦੇ ਨਾਲ ਉਹ ਗੱਡੀ ਨੂੰ ਇੱਕ ਆਸਰਾ ਦੇ ਤਾ। ਕਈ ਵਾਰੀ ਉਹ ਰਿਸ਼ਤਾ ਜਿਹੜਾ ਹੈ ਨਾ, ਉਹ ਪਰਿਵਾਰ ਦੇ ਬਾਕੀ ਜੀਅ ਬਣਦੇ ਆ। ਇਹ ਗੱਡੀ ਚੱਲਦੀ ਰੱਖਣੀ ਹੈ, ਜਿਹੜਾ ਮੇਨ ਬੰਦਾ ਹੈ ਉਹ ਸ਼ਾਇਦ ਉਸ ਰੋਲ ਦੇ ਕਾਬਿਲ ਨਹੀਂ ਹੈ, ਪਰ ਤੁਸੀਂ ਆਪਣਾ ਰੋਲ ਬਾਕੀਆਂ ਵਾਸਤੇ ਉਵੇਂ ਹੀ ਰੱਖੋ ਤੇ ਸ਼ਾਇਦ ਇਹ ਚੱਲਦਾ ਰਹਿ ਜਾਵੇ। ਪਰ ਜਿਹੜੇ ਬਾਕੀ ਹੁੰਦੇ ਆ ਨਾ, ਉਹਨਾਂ ਨੇ ਤੁਹਾਡੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਸਾਥ ਨਹੀਂ ਦੇ ਸਕਣਾ ਹੁੰਦਾ। ਉਹਦੇ ਵਾਸਤੇ ਫੇਰ ਉਹ ਸਾਥੀ ਚੰਗਾ ਮਾੜਾ ਜਿਹੋ ਜਿਹਾ ਵੀ ਹੈ। ਇੱਕ ਗੱਲ ਮੈਂ ਬੜੀ ਦਿਲਚਸਪੀ ਨਾਲ ਵੇਖੀ ਹੈ ਬੜੇ ਰਿਸ਼ਤਿਆਂ ਦਾ, ਜਿਨ੍ਹਾਂ ਦਾ ਦੇਖਣ ਨੂੰ ਲੱਗਦਾ ਹੁੰਦਾ ਸੀ ਕਿ ਇਹ ਲੰਬੀ ਚੱਲਣ ਵਾਲੀ ਖੇਡ ਨਹੀਂ ਹੈ, ਉਹ ਇੱਕ ਸਟੇਜ ਤੋਂ ਬਾਅਦ ਆ ਕੇ ਦੇਖਿਆ ਕਿ ਉਹ ਬੰਦਾ ਉਹ ਸਾਰੀਆਂ ਗੱਲਾਂ ਜਿਹੜੀਆਂ ਉਸ ਰਿਸ਼ਤੇ ਦੀ ਦੇ ਰਾਹ ਦੇ ਵਿੱਚ ਖੜੀਆਂ ਸਨ, ਉਹ ਸਾਰਿਆਂ ਨੂੰ ਪਾਸੇ ਕਰਕੇ ਉਹ ਬਿਲਕੁਲ ਹੀ ਸਮਰਪਿਤ ਉਸ ਰਿਸ਼ਤੇ ਨੂੰ ਹੋ ਜਾਂਦਾ ਹੈ।
And that's a beautiful thing.
ਉਹ ਤਬਦੀਲੀ ਜਿਹੜੀ ਹੈ, ਉਹ ਵਕਤ ਤੁਹਾਡੇ ਸਬਰ ਦੀ ਵਜ੍ਹਾ ਤੋਂ ਲੈ ਕੇ ਆਉਂਦਾ। ਉਹ ਸਬਰ ਜਿਹੜਾ ਹੈ, ਉਹ ਤੁਹਾਡੀ ਤਾਕਤ ਦਾ ਸਬੂਤ ਹੈ।
Yes, very right.
ਕਿਸੇ ਨਾ ਕਿਸੇ ਨੂੰ ਇਹ ਵਿਸ਼ਵਾਸ ਜਿਉਂਦਾ ਰੱਖਣਾ ਪੈਂਦਾ ਹੈ ਕਿ ਜੇ ਸੱਚ ਹੈ, ਜੇ ਇਹਦੇ ਵਿੱਚ ਇੱਕ ਸੈਂਸ ਆਫ ਕਮਿਟਮੈਂਟ ਹੈ, ਤਾਂ ਉਹ ਜ਼ਾਇਆ ਨਹੀਂ ਜਾਊਗੀ।
ਔਰ ਇਹ ਬਹੁਤ ਡੂੰਘੀ ਚੀਜ਼ ਹੈ, ਇਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਅਸੀਂ ਆਪਣੇ ਰਿਸ਼ਤਿਆਂ ਨੂੰ ਕਿਵੇਂ ਸੰਜੋ ਕੇ ਰੱਖਣਾ ਹੈ, ਕਿਵੇਂ ਸਮੇਟ ਕੇ ਰੱਖਣਾ ਹੈ। ਫਿਰ ਭਾਵੇਂ ਉਹ ਪਤੀ ਪਤਨੀ ਦਾ ਰਿਸ਼ਤਾ ਹੋਵੇ, ਫਿਰ ਉਹ ਬੱਚਿਆਂ ਦਾ ਮਾਪਿਆਂ ਦੇ ਨਾਲ ਰਿਸ਼ਤਾ ਹੋਵੇ ਜਾਂ ਨੂੰਹਾਂ ਦਾ ਆਪਣੀ ਸੱਸਾਂ ਦੇ ਨਾਲ, ਆਪਣੇ ਸਹੁਰਿਆਂ ਦੇ ਨਾਲ ਰਿਸ਼ਤਾ ਹੋਵੇ, ਹਰ ਇੱਕ ਰਿਸ਼ਤਾ ਸਮਾਂ ਮੰਗਦਾ ਹੈ, ਹਰ ਇੱਕ ਰਿਸ਼ਤਾ ਸਮਝ ਮੰਗਦਾ ਹੈ, ਹਰ ਇੱਕ ਰਿਸ਼ਤਾ ਟਾਈਮ ਮੰਗਦਾ ਹੈ। ਲੇਕਿਨ ਜੇਕਰ ਅਸੀਂ ਕਿਸੇ ਵੀ ਇੱਕ ਚੀਜ਼ ਨੂੰ ਇਗਨੋਰ ਕਰ ਦਿੰਦੇ ਹਾਂ, ਤਾਂ ਕਿਤੇ ਨਾ ਕਿਤੇ ਤਾਂ ਫਿਰ ਚੀਜ਼ਾਂ ਅਨਬੈਲੈਂਸਡ ਹੋ ਹੀ ਜਾਂਦੀਆਂ ਨੇ। ਮੈਂ ਤੁਹਾਡੇ ਲਫ਼ਜ਼ਾਂ ਦੇ ਰਾਹੀਂ ਨਾ ਦੋ ਕੁ ਲਾਈਨਾਂ, ਕਿਉਂਕਿ ਸ਼ਾਇਰੀ ਤੋਂ ਬਿਨਾਂ ਤਾਂ ਇੰਟਰਵਿਊ ਹੋਣਾ ਹੀ ਨਹੀਂ, ਵਿੱਚ ਵਿੱਚ ਦੋ ਲਾਈਨਾਂ ਚੱਲਣਗੀਆਂ, ਰਿਸ਼ਤੇ ਤੇ ਕੁਝ ਦੋ ਕੁ ਲਾਈਨਾਂ।
ਕੁਛ ਰਿਸ਼ਤੇ ਵਗਦਿਆਂ ਪਾਣੀਆਂ ਵਰਗੇ, ਅੱਧੀਆਂ ਅਧੂਰੀਆਂ ਕਹਾਣੀਆਂ ਵਰਗੇ।
ਕਿਆ ਬਾਤ ਹੈ।
ਕੁਛ ਹੁੰਦੇ ਪੁਰੇ ਦੀ ਹਵਾ ਜਿਹੇ, ਆਉਂਦੇ ਜਾਂਦੇ ਸਾਹ ਜਿਹੇ।
ਕਿਆ ਬਾਤ ਹੈ।
ਕੁਝ ਰਿਸ਼ਤੇ ਨਿਭਾਉਣੇ ਮਿਲਣ ਹੀ ਨਾ, ਪਲ ਸੁਖਾਵੇਂ ਹੰਢਾਉਣੇ ਮਿਲਣ ਹੀ ਨਾ। ਕੁਝ ਰਿਸ਼ਤੇ ਨਜਾਇਜ਼ ਅਸਲੇ ਜਿਹੇ, ਅਣਸੁਲਝੇ ਗੁੰਝਲ ਮਸਲੇ ਜਿਹੇ, ਪਰ ਫੇਰ ਵੀ ਲੋੜਾਂ ਬਣ ਜਾਂਦੇ ਨੇ, ਜ਼ਿੰਦਗੀ ਦੀਆਂ ਥੋੜਾਂ ਬਣ ਜਾਂਦੇ ਨੇ।
ਕਿਆ ਬਾਤ ਹੈ, ਕਿਆ ਬਾਤ ਹੈ। ਬਿਲਕੁਲ, ਕੁਝ ਅਜਿਹੇ ਰਿਸ਼ਤੇ ਹੁੰਦੇ ਨੇ ਕਿ ਉਹ ਜ਼ਿੰਦਗੀ ਦੀ ਜ਼ਰੂਰਤ ਵੀ ਬਣ ਜਾਂਦੇ ਨੇ, ਉਹਨਾਂ ਤੋਂ ਬਿਨਾਂ ਜ਼ਿੰਦਗੀ ਅਧੂਰੀ ਵੀ ਲੱਗਦੀ ਹੈ।